ਇੱਕ ਓੰਕਾਰ satnam ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜਾਇਆ ਬੇੜੇ। ਜਾ ਤਿਸ ਭਾਵੈ ਤਾਂ ਹੁਕਮ ਮਨਾਵੈ, ਇਸ ਬੇੜੇ ਕੋ ਪਾਰ ਲੰਘਾਵੈ। ਗੁਰ ਪ੍ਰਸਾਦ ਐਸੀ ਬੁੱਧ ਸਮਾਨੀ, ਚੂਕ ਗਈ ਫਿਰ ਆਵ ਨ ਜਾਣੀ। ਕਹੋ ਕਬੀਰ ਭਜ ਸਾਰੰਗ ਪਾਨੀ, ਉਰ ਵਾਰ ਪਾਰ ਸਭ ਏਕੋ ਦਾਨੀ। ਧੰਨ waheguru. ਪਰਮ ਸਨਮਾਨਯੋਗ ਗੁਰ ਚਰਨਾਂ ਵਿੱਚ ਜੁੜ ਬੈਠੀ ਗੁਰੂ ਕਾ ਖਾਸ ਹਿਰਦਾ ਸਤਸੰਗੀ ਜਨੋ, ਆਪ ਵਡਭਾਗੀ ਹੋ, ਧੰਤਾਂ ਦੇ ਯੋਗ ਹੋ, ਜੋ ਆਪਣੇ ਕੀਮਤੀ ਸਮੇਂ ਨੂੰ ਤਿਆਗਦੇ ਹੋਏ ਗੁਰੂ ਕੀ ਹਜ਼ੂਰੀ ਵਿੱਚ ਪਹੁੰਚ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ।
ਸਤਿਗੁਰੂ ਜੀ ਕਿਰਪਾ ਕਰਦੇ ਹਨ, ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਗਏ। ਇੱਕ ਕਦਮ ਆਪਾਂ ਚੁੱਕਣਾ ਹੈ ਤੇ ਕਰੋੜਾਂ ਪੈਂਡੇ ਸਤਿਗੁਰ ਅੱਗੇ ਹੋ ਕੇ ਆਪਣੇ ਸੇਵਕ ਨੂੰ ਲੈਂਦੇ ਹਨ ਕਿ ਮੇਰਾ ਸੇਵਕ ਆ ਰਿਹਾ ਹੈ। ਸਤਿਗੁਰ ਜੀ ਦੇ ਘਰ ਦੀ ਵਡਿਆਈ ਮਹਿਮਾ ਵੱਖਰੀ ਹੈ। ਇੱਥੇ 5 ਸਾਲ ਦਾ ਧਰੂ ਰੱਬ ਨੂੰ ਪਾ ਲੈਂਦਾ ਹੈ, 7 ਸਾਲ ਦਾ ਪ੍ਰਹਿਲਾਦ ਰੱਬ ਨੂੰ ਪਾ ਲੈਂਦਾ ਹੈ। ਇੱਥੇ ਹੀ ਬਸ ਨਹੀਂ, 98 ਸਾਲ ਦੇ ਬਾਬਾ ਬੁੱਢਾ ਜੀ ਨੂੰ ਪੰਚਮ ਪਾਤਸ਼ਾਹ darbar sahib ਅੰਮ੍ਰਿਤਸਰ ਦਾ ਹੈੱਡ ਗ੍ਰੰਥੀ ਲਾ ਦਿੰਦੇ ਹਨ ਤੇ 72-74 ਸਾਲ ਦੇ ਗੁਰੂ ਅਮਰਦਾਸ ਪਾਤਸ਼ਾਹ ਗੁਰਤਾ ਗੱਦੀ ਸੰਭਾਲ ਲੈਂਦੇ ਹਨ। ਦੁਨਿਆਵੀ ਪੜ੍ਹਾਈ ਦੀ ਗੱਲ ਕਰੀਏ ਤੇ 18 ਸਾਲ ਤੋਂ ਪਹਿਲੇ ਸਾਡੇ ਬੱਚਿਆਂ ਦਾ ਲਾਇਸੈਂਸ ਨਹੀਂ ਬਣਦਾ। 18 ਸਾਲ ਤੋਂ ਪਹਿਲੇ ਬੱਚਾ ਸਰਕਾਰੀ ਜੋਬ ਨਹੀਂ ਕਰ ਸਕਦਾ। 18 ਸਾਲ ਤੋਂ ਪਹਿਲੇ ਕੋਈ ਗੱਡੀ ਨਹੀਂ ਚਲਾ ਸਕਦਾ ਤੇ 18 ਸਾਲ ਤੋਂ ਪਹਿਲੇ ਆਪਾਂ ਬੱਚਿਆਂ ਦਾ ਵਿਆਹ ਨਹੀਂ ਕਰ ਸਕਦੇ। ਤੇ ਗੁਰੂ ਦੀ ਵਡਿਆਈ ਵੇਖੋ, 5 ਸਾਲ ਦਾ ਧਰੂ ਉਸ ਪ੍ਰਮਾਤਮਾ ਨੂੰ ਪਾ ਲੈਂਦਾ ਹੈ। ਗੁਰਮੁਖ ਪਿਆਰਿਓ, ਭਗਤ ਧਰੂ, ਅੱਜ ਆਪਾਂ ਛੋਟੇ ਬੱਚਿਆਂ ਨੂੰ ਸਮਝਾਉਣਾ ਹੋਵੇ ਨਾ, ਤੇ ਉਹਨੂੰ ਕਹਿ ਦਿੰਦੇ ਹਾਂ ਕਿ ਆਕਾਸ਼ ਦੇ ਵਿੱਚ ਜਦੋਂ ਕੋਈ ਚਮਕਦਾ ਤਾਰਾ ਵਿਖ ਜਾਵੇ ਤੇ ਕਹਿੰਦੇ ਹਾਂ ਕਿ ਉਹ ਧਰੂ ਤਾਰਾ ਹੈ। ਧਰੂ ਤਾਰਾ ਕਿਉਂ ਕਹਿੰਦੇ ਹਾਂ? ਕਿਉਂਕਿ 5 ਸਾਲ ਦੀ ਅਵਸਥਾ ਦੇ ਵਿੱਚ ਭਗਤ ਧਰੂ ਨੇ ਉਸ ਪਰਮਾਤਮਾ ਨੂੰ ਪਾ ਲਿਆ, ਬੰਦਗੀ ਕਰਕੇ ਉਸ ਪਰਮਾਤਮਾ ਨੂੰ ਪਾ ਲਿਆ। ਪਰ ਭਗਤ ਧਰੂ ਦੇ ਨਾਲ ਦੇ ਨਾਲ ਉਸ ਦੀ ਮਾਤਾ ਦੀ ਕਿਰਪਾ ਵੀ ਜ਼ਰੂਰ ਹੈ, ਮਾਤਾ ਦੀ ਆਸੀਸ ਵੀ ਜ਼ਰੂਰ ਹੈ, ਕਿਉਂਕਿ ਮਾਤਾ ਨੇ ਉਪਦੇਸ਼ ਕੀਤਾ, ਮਾਤਾ ਨੇ ਉਪਦੇਸ਼ ਦਿੱਤਾ ਤੇ ਅੱਜ ਧਰੂ ਭਗਤ ਝੁੱਗੀ ਦੇ ਵਿੱਚੋਂ ਵੀ ਰਾਜ ਮਹਿਲਾਂ ਤੱਕ ਪਹੁੰਚ ਗਿਆ।
ਗੁਰਮੁਖ ਪਿਆਰਿਓ, ਧਿਆਨ ਦੇਣਾ, ਰਾਜਾ ਉਤਾਨ ਪਦ ਭਗਤ ਧਰੂ ਦਾ ਪਿਤਾ, ਇਸ ਨੇ ਦੂਸਰਾ ਵਿਆਹ ਕਰਾਇਆ। ਇਸ ਦੀਆਂ ਦੋ ਰਾਣੀਆਂ ਹਨ, ਇੱਕ ਦਾ ਨਾਮ ਹੈ ਸੁਨੀਤੀ ਤੇ ਇੱਕ ਦਾ ਨਾਮ ਹੈ ਸੁਰੁਚੀ। ਸੁਨੀਤੀ ਪਰਮਾਤਮਾ ਦਾ ਨਾਮ ਜਪਣ ਵਾਲੀ ਹੈ, ਬੰਦਗੀ ਵਾਲੀ ਹੈ, ਉੱਚੇ ਵਿਚਾਰਾਂ ਵਾਲੀ ਹੈ, ਮਹਾਨ ਕਿਰਦਾਰ ਵਾਲੀ ਹੈ, ਤੇ ਸੁਰੁਚੀ ਚੰਚਲ ਸੁਭਾਅ ਦੀ ਹੈ ਤੇ ਬਹੁਤ ਜ਼ਿਆਦਾ ਚਲਾਕ ਹੈ। ਬਹੁਤ ਜ਼ਿਆਦਾ ਚਲਾਕ ਹੋਣ ਕਰਕੇ ਇਸ ਨੇ ਰਾਜੇ ਨੂੰ ਵੀ ਆਪਣੇ ਵੱਸ ਵਿੱਚ ਰੱਖਿਆ। ਤੇ ਜਦੋਂ ਇਹ ਵਿਆਹ ਕੇ ਘਰ ਦੇ ਵਿੱਚ ਆਈ ਤੇ ਸੁਨੀਤੀ ਨੂੰ ਵੇਖ ਕਰਕੇ ਇਹਨੇ ਰਾਜੇ ਨੂੰ ਆਉਂਦਿਆਂ ਕਹਿ ਦਿੱਤਾ ਕਿ ਰਾਜਨ, ਮੈਂ ਤੇਰੇ ਨਾਲ ਤਾਂ ਰਹਿਣਾ ਹੈ ਜੇ ਤੂੰ ਸੁਨੀਤੀ ਨੂੰ, ਵੱਡੀ ਰਾਣੀ ਨੂੰ ਘਰ ਤੋਂ ਬਾਹਰ ਕੱਢ ਦੇਵੇਂ। ਹੁਣ ਚੰਚਲ ਸੁਭਾਅ ਦੀ ਹੈ, ਚਲਾਕ ਬਹੁਤ ਹੈ, ਸੁੰਦਰ ਬਹੁਤ ਹੈ, ਸੁਨੱਖੀ ਹੈ, ਤੇ ਰਾਜਾ ਸਭ ਨਾਲੋਂ ਜ਼ਿਆਦਾ ਮੋਹਿਤ ਵੀ ਇਸ ਤੇ ਹੈ। ਇਸ ਕਰਕੇ ਇਹਨੂੰ ਰਾਜੇ ਉਤਾਨਪਦ ਨੂੰ ਗੱਲ ਮੰਨਣੀ ਪਈ ਤੇ ਰਾਜੇ ਨੇ ਸੁਨੀਤੀ ਨੂੰ ਰਾਜ ਮਹਿਲ ਤੋਂ ਬਾਹਰ ਇੱਕ ਝੁੱਗੀ ਪਾ ਦਿੱਤੀ। ਹੁਣ ਸੁਨੀਤੀ ਦਾ ਪੁੱਤਰ ਹੈ ਧਰੂ, ਹੁਣ ਛੋਟੀ ਅਵਸਥਾ ਦੇ ਵਿੱਚ ਹੈ। ਜਦੋਂ ਬਾਹਰ ਝੁੱਗੀ ਪਾ ਦਿੱਤੀ, ਇੱਕ ਸਮਾਂ ਆਇਆ, ਸਮਾਂ ਬੀਤਦਾ ਗਿਆ, ਸਮਾਂ ਆਪਣੀ ਚਾਲ ਚੱਲਦਾ ਰਿਹਾ। ਧਰੂ ਜਦੋਂ 5 ਸਾਲ ਦਾ ਹੋਇਆ ਤੇ 5 ਸਾਲ ਦਾ ਧਰੂ ਰਾਜ ਮਹਿਲ ਦੇ ਵਿੱਚ ਆਇਆ, ਰਿੜਦਾ ਰਿੜਦਾ ਤੁਰਦਾ ਹੋਇਆ ਜਦੋਂ ਰਾਜੇ ਦੇ ਕੋਲ ਆਇਆ, ਸਾਹਮਣੇ ਵੇਖਿਆ ਕਿ ਰਾਜਾ ਸਿੰਘਾਸਣ ਤੇ ਬੈਠਾ ਹੈ ਤੇ ਸਿੰਘਾਸਣ ਤੇ ਬੈਠੇ ਹੋਏ ਦੇ ਕੋਲ ਗਿਆ ਤੇ ਜਾ ਕੇ ਜਦੋਂ ਲੱਤਾਂ ਦੇ ਕੋਲ ਪਹੁੰਚਿਆ ਹੈ ਤੇ ਰਾਜੇ ਨੇ ਵੇਖਿਆ ਕਿ ਮੇਰਾ ਪੁੱਤਰ ਹੈ ਤੇ ਚੁੱਕ ਕੇ ਗੋਦੀ ਦੇ ਵਿੱਚ ਬਿਠਾ ਲਿਆ। ਤੇ ਇਸ ਵਿਚਾਰ ਨੂੰ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਸ਼ਬਦ ਦੇ ਵਿੱਚ ਉਚਾਰਨ ਕੀਤਾ ਹੈ। ਧਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁੱਛੜ ਲੀਤਾ।
ਹੁਣ ਜਦੋਂ ਧਰੂ ਰਿੜਦਾ ਹੋਇਆ ਰਾਜ ਵਿੱਚ ਆਇਆ, ਰਾਜੇ ਨੇ ਵੇਖਿਆ ਕਿ ਮੇਰਾ ਪੁੱਤਰ ਹੈ। ਹੁਣ ਉਸ ਨੂੰ ਚੁੱਕ ਕੇ ਗੋਦੀ ਦੇ ਵਿੱਚ ਬਿਠਾ ਲਿਆ, ਉਸ ਨੂੰ ਪਿਆਰ ਕੀਤਾ, ਲਾਡ ਕੀਤਾ। ਜਦੋਂ ਇਹ ਚੋਜ ਕਰਦੇ ਹੋਏ ਉਸ ਦੀ ਰਾਣੀ ਨੇ, ਛੋਟੀ ਰਾਣੀ ਨੇ, ਸੁਰੁਚੀ ਨੇ ਵੇਖਿਆ, ਉਸ ਤੋਂ ਬਰਦਾਸ਼ਤ ਨਾ ਹੋਇਆ ਕਿ ਇਹ ਵੱਡੀ ਰਾਣੀ ਦਾ ਪੁੱਤਰ ਅੰਦਰ ਕਿਵੇਂ ਆ ਗਿਆ। ਉਸਨੇ ਬਾਂਹ ਫੜ ਕੇ ਰਾਜੇ ਦੀ ਗੋਦ ਵਿੱਚੋਂ ਕੱਢ ਦਿੱਤਾ, ਨਾਲ ਹੀ ਤਾਨਾ ਮਾਰਿਆ ਕਿ ਜੇ ਪਿਓ ਦੀ ਗੋਦੀ ਦਾ ਆਨੰਦ ਮਾਣਨਾ ਸੀ ਤੇ ਮੇਰੀ ਕੁੱਖ ਤੋਂ ਜਨਮ ਲੈਣਾ ਸੀ। ਬਾਹੋਂ ਪਕੜ ਉਠਾਲਿਆ, ਮਨ ਵਿੱਚ ਰੋਸ ਮਤਰੇਈ ਕੀਤਾ। ਬਾਂਹ ਫੜ ਕੇ ਰਾਜੇ ਦੀ ਗੋਦ ਵਿੱਚੋਂ ਕੱਢ ਦਿੱਤਾ, ਮਨ ਵਿੱਚ ਰੋਸ ਕੀਤਾ ਕਿ ਅੱਜ ਇਹ ਰਾਜ ਦੇ ਵਿੱਚ ਆਇਆ ਹੈ, ਕਿਤੇ ਰਾਜੇ ਦੇ ਮਨ ਦੇ ਵਿੱਚ ਇਹਦੇ ਪ੍ਰਤੀ ਪਿਆਰ ਜਾਗ ਪਿਆ ਤੇ ਕੱਲ੍ਹ ਨੂੰ ਰਾਜ ਦਾ ਮਾਲਕ ਇਹਨੂੰ ਨਾ ਬਣਾ ਦੇਵੇ, ਰਾਜ ਭਾਗ ਇਹਨੂੰ ਨਾ ਦੇ ਦੇਵੇ। ਹੁਣ ਉਹ ਬੱਚਾ ਰੋਂਦਾ ਹੋਇਆ ਆਪਣੀ ਮਾਂ ਦੇ ਕੋਲ ਗਿਆ, ਸੁਨੀਤੀ ਦੇ ਕੋਲ ਗਿਆ ਤੇ ਸੁਨੀਤੀ ਨੇ ਵੇਖਿਆ ਕਿ ਮੇਰਾ ਪੁੱਤਰ ਰੋਂਦਾ ਪਿਆ ਹੈ। ਗੋਦੀ ਬਿਠਾ ਕੇ ਪੁੱਛਣ ਲੱਗੀ, ਪੁੱਤਰ ਤੈਨੂੰ ਕੀ ਹੋਇਆ ਹੈ, ਤੂੰ ਕਿਉਂ ਰੋ ਰਿਹਾ ਹੈ? ਕੁਛ ਨਹੀਂ ਬੋਲਿਆ। ਫੇਰ ਕਹਿਣ ਲੱਗੀ, ਕਹਿੰਦੀ ਪੁੱਤਰ ਦੱਸ ਤੈਨੂੰ ਕੀ ਹੋਇਆ ਹੈ, ਭੁੱਖ ਲੱਗੀ ਹੈ, ਕਿਸੇ ਨੇ ਮਾਰਿਆ ਹੈ, ਤੂੰ ਕਿਉਂ ਰੋਨਾ ਹੈ? ਡੱਡੋਂ ਲੀਕਾ ਮਾਂ ਪੁੱਛੈ, ਤੂੰ ਸਵਾਣੀ ਹੈ ਕਿ ਸਰੀਤਾ? ਤੇ ਧਰੂ ਆਪਣੀ ਮਾਂ ਨੂੰ ਪੁੱਛਣ ਲੱਗਾ, ਡੱਡੋਂ ਲੀਕਾ ਮਾਂ ਪੁੱਛੈ, ਤੂੰ ਸਵਾਣੀ ਹੈ ਕਿ ਸਰੀਤਾ? ਡੱਡੋ ਲੀਕਾ ਸਿਸਕੀਆਂ ਲੈਂਦਾ ਹੋਇਆ, ਸਿਸਕੀਆਂ ਲੈਂਦਾ ਹੋਇਆ, ਰੋਂਦਾ ਹੋਇਆ ਆਪਣੀ ਮਾਂ ਨੂੰ ਪੁੱਛਦਾ ਹੈ, ਮਾਤਾ ਸੱਚ ਸੱਚ ਦੱਸ, ਤੂੰ ਸਵਾਣੀ ਹੈ ਕਿ ਸਰੀਤਾ? ਤੂੰ ਰਾਜੇ ਦੀ ਅਸਲ ਰਾਣੀ ਹੈ ਕਿ ਗੋਲੀ ਹੈ? ਤੂੰ ਰਾਜੇ ਦੀ ਅਸਲ ਰਾਣੀ ਹੈ ਕਿ ਦਾਸੀ ਹੈ? ਮੈਨੂੰ ਸੱਚ ਸੱਚ ਦੱਸ ਕਿ ਤੂੰ ਕੌਣ ਹੈ? ਤੇ ਰਾਣੀ ਕਹਿਣ ਲੱਗੀ, ਪੁੱਤਰ ਤੈਨੂੰ ਕੀ ਹੋਇਆ ਹੈ, ਤੂੰ ਇਸ ਤਰ੍ਹਾਂ ਦੀਆਂ ਗੱਲਾਂ ਕਿਉਂ ਕਰਦਾ ਹੈ? ਤੇ ਧਰੂ ਕਹਿਣ ਲੱਗਾ, ਮੈਨੂੰ ਸੱਚ ਸੱਚ ਦੱਸ ਕਿ ਤੂੰ ਰਾਜੇ ਦੀ ਅਸਲ ਰਾਣੀ ਹੈ ਕਿ ਗੋਲੀ ਹੈ? ਤੇ ਅੱਗੋਂ ਮਾਂ ਜਵਾਬ ਦਿੰਦੀ ਹੈ, ਸਵਾਣੀ ਹਾਂ ਮੈਂ ਜਨਮ ਦੀ, ਨਾਮ ਨਾ ਭਗਤੀ ਕਰਮ ਦਰੜੀਤਾ।
ਕਹਿੰਦੀ ਮੈਂ ਰਾਜੇ ਦੀ ਅਸਲ ਰਾਣੀ ਹਾਂ, ਮੈਂ ਰਾਜੇ ਦੀ ਰਾਣੀ ਹਾਂ ਤੇ ਰਾਜੇ ਦੀ ਹੀ ਪੁੱਤਰੀ ਵੀ ਹਾਂ। ਤੇਰਾ ਨਾਨਾ ਮੇਰਾ ਪਿਤਾ ਵੀ ਰਾਜਾ ਹੋਇਆ ਹੈ, ਮੈਂ ਰਾਜੇ ਦੀ ਧੀ ਵੀ ਹਾਂ ਤੇ ਰਾਜੇ ਦੀ ਘਰਵਾਲੀ ਵੀ ਹਾਂ। ਤੇਰਾ ਪਿਤਾ ਮੇਰਾ ਅਸਲ ਘਰ ਵਾਲਾ ਹੈ, ਮੈਂ ਉਸ ਦੀ ਰਾਣੀ ਹਾਂ, ਮੈਂ ਦਾਸੀ ਨਹੀਂ ਹਾਂ, ਪਰ ਮੈਂ ਨਾਮ ਨਹੀਂ ਜਪਿਆ। ਮੈਂ ਪਹਿਲੇ ਜਿੰਨਾ ਸਿਮਰਨ ਕੀਤਾ, ਬੰਦਗੀ ਕੀਤੀ, ਉਸ ਕਰਕੇ ਮੈਨੂੰ ਉਸ ਕਰਮ ਕਰਕੇ ਰਾਜ ਭਾਗ ਮਿਲ ਗਿਆ, ਮੈਂ ਰਾਣੀ ਬਣ ਗਈ, ਰਾਜ ਮਿਲ ਗਿਆ। ਪਰ ਜਦੋਂ ਮੈਂ ਸਿਮਰਨ ਨਹੀਂ ਕੀਤਾ, ਬੰਦਗੀ ਨਹੀਂ ਕੀਤੀ, ਤੇ ਉਸ ਬਦਲੇ ਅੱਜ ਮੈਂ ਗੋਲੀਆਂ ਵਾਲਾ ਜੀਵਨ ਬਤੀਤ ਕਰ ਰਹੀ ਹਾਂ। ਅੱਜ ਮੈਂ ਰਾਜ ਤੋਂ ਬਾਹਰ ਰਹਿ ਰਹੀ ਹਾਂ ਕਿਉਂਕਿ ਮੈਂ ਨਾਮ ਨਹੀਂ ਜਪਿਆ, ਸਿਮਰਨ ਨਹੀਂ ਕੀਤਾ। ਸਵਾਣੀ ਹਾਂ ਮੈਂ ਜਨਮ ਦੀ, ਨਾਮ ਨਾ ਭਗਤੀ, ਕਰਮ ਦ੍ਰਿੜੀਤਾ। ਮੈਂ ਅਸਲ ਰਾਣੀ ਵੀ ਹਾਂ ਤੇ ਤੇਰੇ ਪਿਤਾ ਦੀ ਘਰਵਾਲੀ ਵੀ ਹਾਂ, ਪਰ ਨਾਮ ਨਾ ਜਪਣ ਕਰਕੇ ਅੱਜ ਮੈਨੂੰ ਗੋਲੀਆਂ ਵਾਲਾ ਜੀਵਨ ਬਤੀਤ ਕਰਨਾ ਪੈ ਰਿਹਾ ਹੈ। ਤੇ ਧਰੂ ਆਪਣੀ ਮਾਤਾ ਨੂੰ ਪੁੱਛਦਾ ਹੈ, ਕਿਸ ਉਦਮ ਤੇ ਰਾਜ ਮਿਲੈ, ਸਤਰੂ ਤੇ ਸਭ ਹੋਵਨ ਮੀਤਾ। ਧਰੂ ਆਪਣੀ ਮਾਂ ਨੂੰ ਪੁੱਛਦਾ ਹੈ ਕਿ ਇਹੋ ਜਿਹਾ ਕਿਹੜਾ ਕਾਰਜ ਕਰਾਂ ਜਿਹਦੇ ਕਰਕੇ ਸਾਨੂੰ ਰਾਜ ਵੀ ਮਿਲ ਜਾਵੇ ਤੇ ਸਾਡੇ ਵੈਰੀ ਵੀ ਸਾਡੇ ਮਿੱਤਰ ਬਣ ਜਾਣ, ਜਿਹੜੇ ਸਾਡੇ ਦੁਸ਼ਮਣ ਹਨ ਉਹ ਵੀ ਸਾਡੇ ਮਿੱਤਰ ਬਣ ਜਾਣ। ਜਿਸ ਤਰ੍ਹਾਂ ਮੈਨੂੰ ਅੱਜ ਰਾਜ ਦੇ ਵਿੱਚੋਂ ਕੱਢਿਆ ਹੈ, ਉਹ ਪਿਤਾ ਵੀ ਮੇਰਾ ਸਤਿਕਾਰ ਕਰੇ, ਮਾਂ ਵੀ ਮੈਨੂੰ ਸਤਿਕਾਰ ਕਰੇ, ਛੋਟੀ ਮਾਂ ਵੀ ਮੈਨੂੰ ਪਿਆਰ ਕਰੇ। ਇਹੋ ਜਿਹਾ ਕਿਹੜਾ ਕੰਮ ਕਰਾਂ ਜਿਹਦੇ ਨਾਲ ਸਾਨੂੰ ਰਾਜ ਭਾਗ ਵੀ ਮਿਲ ਜਾਵੇ। ਅੱਗੋਂ ਮਾਂ ਨੇ ਸਮਝਾਣਾ ਕੀਤਾ, ਸੁਨੀਤੀ ਨੇ ਸਮਝਾਣਾ ਕੀਤਾ, ਪਰਮੇਸ਼ਰ ਆਰਾਧੀਐ ਜਿਦ ਹੋਈਐ ਪਤਿਤ ਪੁਨੀਤਾ। ਕਹਿਣ ਲੱਗੀ ਬੇਟਾ ਕੇਵਲ ਪਰਮਾਤਮਾ ਦਾ ਨਾਮ ਹੈ, ਬੰਦਗੀ ਕਰਨ ਦੇ ਨਾਲ, ਸਿਮਰਨ ਕਰਨ ਦੇ ਨਾਲ ਸਾਡੇ ਵੈਰੀ ਵੀ ਸਾਡੇ ਮਿੱਤਰ ਬਣ ਜਾਂਦੇ ਹਨ।
ਤੇ ਸਾਨੂੰ ਰਾਜ ਭਾਗ ਵੀ ਮਿਲ ਜਾਣਾ ਹੈ। ਕੋਈ ਵੀ ਦੁਨੀਆ ਦੀ ਐਸੀ ਵਸਤੂ ਨਹੀਂ ਜਿਹੜੀ ਉਸ ਪਰਮਾਤਮਾ ਦੇ ਘਰ ਤੋਂ, ਪਰਮਾਤਮਾ ਦੇ ਦਰ ਤੋਂ ਨਹੀਂ ਮਿਲਦੀ। ਪਰ ਜੇ ਆਪਾਂ ਬੰਦਗੀ ਕਰ ਲਈਏ, ਸਿਮਰਨ ਕਰ ਲਈਏ, ਤੇ ਸਾਨੂੰ ਹਰ ਇੱਕ ਖੁਸ਼ੀ ਮਿਲ ਸਕਦੀ ਹੈ। ਦੋਵਾਂ ਦੇ ਅੱਖਾਂ ਦੇ ਵਿੱਚ ਅਥਰੂ ਹਨ, ਦੋਵੇਂ ਵੈਰਾਗ ਵਿੱਚ ਹਨ। ਤੇ ਜਦੋਂ ਪੁੱਤਰ ਰੋਂਦਾ ਹੋਵੇ ਨਾ, ਤੇ ਮਾਂ ਦੀਆਂ ਅੱਖਾਂ ਦੇ ਵਿੱਚ ਵੈਰਾਗ ਤੇ ਅਥਰੂ ਆ ਜਾਂਦੇ ਹਨ। ਹੁਣ ਇਹ ਵਿਚਾਰ ਕਰਦੇ ਹੋਏ ਦੋਨੋਂ ਲੰਮੇ ਪੈ ਗਏ। ਪਰ ਹੁਣ ਧਰੂ ਛੋਟੀ ਉਮਰ ਹੈ, ਪਰ ਮਨ ਦੇ ਵਿੱਚ ਇੱਕੋ ਗੱਲ ਘੁੰਮਦੀ ਹੈ ਕਿ ਮੈਂ ਕਿਸ ਤਰੀਕੇ ਦੇ ਨਾਲ ਨਾਮ ਜਪਾਂ, ਕਿੱਦਾਂ ਸਿਮਰਨ ਕਰਾਂ, ਕਿੱਦਾਂ ਭਗਤੀ ਕਰਾਂ, ਜਿਸ ਦੇ ਨਾਲ ਮੈਨੂੰ ਪਰਮਾਤਮਾ ਮਿਲ ਜਾਵੇ, ਮੈਨੂੰ ਉਹ ਰਾਜ ਭਾਗ ਦੁਬਾਰਾ ਮਿਲ ਜਾਵੇ, ਮੇਰਾ ਪਿਤਾ ਵੀ ਮੈਨੂੰ ਪਿਆਰ ਕਰੇ, ਮੈਨੂੰ ਮੇਰੀ ਮਾਂ ਵੀ ਪਿਆਰ ਕਰੇ, ਛੋਟੀ ਮਾਂ ਵੀ ਪਿਆਰ ਕਰੇ। ਮੈਂ ਕਿਸ ਤਰ੍ਹਾਂ ਨਾਮ ਜਪਾਂ? ਬਾਹਰ ਚੱਲਿਆ ਕਰਨ ਤਪ, ਮਨ ਬੈਰਾਗੀ ਹੋਏ ਅਤੀਤਾ। ਹੁਣ 5 ਸਾਲ ਦੀ ਅਵਸਥਾ ਹੈ। 5 ਸਾਲ ਦੀ ਅਵਸਥਾ ਦੇ ਵਿੱਚ ਇਹ ਤੇ ਪਤਾ ਨਹੀਂ ਨਾਮ ਕਿੱਦਾਂ ਜਪਣਾ ਹੈ, ਸਿਮਰਨ ਕਿੱਦਾਂ ਕਰਨਾ ਹੈ, ਪਰ ਮਨ ਦੇ ਵਿੱਚ ਇਹ ਤਾਂਘ ਜ਼ਰੂਰ ਹੈ, ਮਨ ਦੇ ਵਿੱਚ ਇਹ ਤਾਂਘ ਜ਼ਰੂਰ ਹੈ, ਕਸ਼ਿਸ਼ ਜ਼ਰੂਰ ਹੈ। ਗੁਰੂ ਪ੍ਰਤੀ ਪ੍ਰੀਤ ਹੋ ਗਈ, ਪ੍ਰੀਤ ਦੇ ਨਾਲ ਨਾਲ ਪ੍ਰਤੀਤ ਹੋ ਗਈ, ਗੁਰੂ ਤੇ ਵਿਸ਼ਵਾਸ ਹੋ ਗਿਆ ਕਿ ਜੇਕਰ ਮੈਂ ਨਾਮ ਜਪ ਲਿਆ ਤੇ ਮੈਨੂੰ ਰਾਜ ਵਿੱਚ ਜਗ੍ਹਾ ਮਿਲ ਜਾਣੀ ਹੈ। ਤੇ ਉਸ ਤੋਂ ਬਾਅਦ ਰਾਤ ਸੁੱਤੇ ਹੋਏ ਹਨੇਰੇ ਦੇ ਵਿੱਚ ਮਾਂ ਦੇ ਕਦਮਾਂ ਦੇ ਉੱਤੇ ਸਿਰ ਰੱਖ ਕੇ ਮੱਥਾ ਟੇਕ ਕੇ ਹਨੇਰੇ ਦੇ ਵਿੱਚ ਘਰੋਂ ਚਲਾ ਗਿਆ। ਬਾਹਰ ਚੱਲਿਆ ਕਰਨ ਤਪ, ਮਨ ਬੈਰਾਗੀ ਹੋਏ ਅਤੀਤਾ। ਘਰ ਤੋਂ ਬਾਹਰ ਚਲਾ ਗਿਆ, ਜੰਗਲ ਦੇ ਵਿੱਚ ਗਿਆ ਤੇ ਜੰਗਲ ਦੇ ਵਿੱਚ ਹੁਣ ਉੱਚੀ ਉੱਚੀ ਆਵਾਜ਼ਾਂ ਮਾਰੀ ਜਾਂਦਾ ਹੈ, ਪਰਮਾਤਮਾ ਨੂੰ ਲੱਭਦਾ ਫਿਰਦਾ ਹੈ। ਹੁਣ ਜਦੋਂ ਪਰਮਾਤਮਾ ਨੂੰ ਲੱਭਦਾ ਹੈ, ਉਸ ਸਮੇਂ ਜਦੋਂ ਨਾਰਦ ਮੁਨੀ ਜੀ ਉੱਥੋਂ ਨਿਕਲੇ, ਉਹਨਾਂ ਨੇ ਵੇਖਿਆ ਕਿ ਛੋਟੀ ਅਵਸਥਾ ਹੈ, ਇੱਕ ਬਾਲਕ ਹਨੇਰੇ ਦੇ ਵਿੱਚ ਤੁਰਿਆ ਫਿਰਦਾ ਹੈ, ਕਿਤੇ ਕੋਈ ਜਾਨਵਰ ਨਾ ਖਾ ਜਾਵੇ, ਕਿਤੇ ਡਰ ਨਾ ਜਾਵੇ। ਤੇ ਜਾ ਕੇ ਪੁੱਛਣਾ ਕੀਤਾ ਕਿ ਇਹ ਬਾਲਕ ਤੂੰ ਕੌਣ ਹੈ? ਤੇ ਕਹਿਣ ਲੱਗਾ ਕਿ ਮੈਂ ਧਰੂ ਹਾਂ। ਤੇ ਨਾਰਦ ਜੀ ਪੁੱਛਣ ਲੱਗੇ, ਤੂੰ ਕਿਹਦਾ ਪੁੱਤਰ ਹੈ? ਤੇ ਜਵਾਬ ਦਿੱਤਾ, ਮੈਂ ਉਤਾਨ ਪਦ ਰਾਜੇ ਦਾ ਪੁੱਤਰ ਹਾਂ।
ਤੇ ਜੰਗਲ ਦੇ ਵਿੱਚ ਕੀ ਕਰਦਾ ਹੈ, ਹਨੇਰੇ ਵਿੱਚ ਕੀ ਕਰਨ ਆਇਆ? ਕਹਿੰਦਾ ਮੈਂ ਪਰਮਾਤਮਾ ਨੂੰ ਪਾਉਣਾ ਹੈ, ਪਰਮਾਤਮਾ ਨੂੰ ਲੱਭਣ ਆਇਆ ਹਾਂ, ਮੈਂ ਬੰਦਗੀ ਕਰਨੀ ਹੈ। ਹੁਣ ਨਾਰਦ ਜੀ ਕਹਿਣ ਲੱਗੇ, ਕਹਿੰਦੇ ਬਾਲਕ ਤੂੰ ਬਹੁਤ ਛੋਟਾ ਹੈ, ਤੇਰੀ ਹੱਸਣ ਖੇਡਣ ਦੀ ਉਮਰ ਹੈ, ਤੇਰੀ ਖਾਣ ਪੀਣ ਦੀ ਉਮਰ ਹੈ, ਜਾ ਘਰ ਚਲ ਜਾ, ਘਰ ਜਾ ਕੇ ਆਰਾਮ ਕਰ, ਤੇਰੇ ਘਰ ਦੇ ਵੇਖਦੇ ਹੋਣਗੇ। ਤੇ ਅੱਗੋਂ ਧਰੂ ਕਹਿੰਦਾ ਜੇਕਰ ਤੁਸੀਂ ਪਰਮਾਤਮਾ ਦਾ ਨਾਮ ਜਪਾ ਸਕਦੇ ਹੋ, ਮੈਨੂੰ ਪਰਮਾਤਮਾ ਦਾ ਰਸਤਾ ਦੱਸ ਸਕਦੇ ਹੋ, ਫਿਰ ਤੇ ਠੀਕ ਹੈ, ਨਹੀਂ ਤੇ ਤੁਸੀਂ ਆਪਣੇ ਰਸਤੇ ਤੇ ਮੈਂ ਆਪਣੇ ਰਸਤੇ। ਹੁਣ ਨਾਰਦ ਨੇ ਬੜੇ ਤਰੀਕਿਆਂ ਦੇ ਨਾਲ ਧਰੂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਧਰੂ ਨਾ ਮੰਨਿਆ। ਫਿਰ ਨਾਰਦ ਨੇ ਉਸ ਨੂੰ ਨਾਮ ਜਪਾਉਣ ਵਾਸਤੇ, ਬੰਦਗੀ ਕਰਨ ਵਾਸਤੇ ਇੱਕ ਮੰਤਰ ਦਿੱਤਾ, ਇੱਕ ਸ਼ਬਦ ਦਿੱਤਾ। ਹੁਣ ਇਹ ਇੱਧਰ ਬੰਦਗੀ ਕਰਨ ਲੱਗ ਪਿਆ। ਗੱਲ ਉੱਡਦੀ ਉੱਡਦੀ ਰਾਜੇ ਤੱਕ ਪਹੁੰਚ ਗਈ। ਸਵੇਰ ਹੋ ਗਈ। ਜਦੋਂ ਸਵੇਰ ਹੋਈ ਤੇ ਪਤਾ ਲੱਗਿਆ ਕਿ ਉਸ ਦਾ ਪੁੱਤਰ ਜੰਗਲਾਂ ਵੱਲ ਚਲਾ ਗਿਆ ਹੈ, ਛੋਟੀ ਅਵਸਥਾ ਹੈ, ਕੋਈ ਜਾਨਵਰ ਨਾ ਖਾ ਜਾਵੇ, ਕਿਤੇ ਡਰ ਨਾ ਜਾਵੇ। ਸੁਨੇਹਾ ਭੇਜਿਆ, ਪਿੱਛੋਂ ਰਾਜੇ ਸੱਦਿਆ, ਅਬ ਚੱਲ ਰਾਜ ਕਰੋ ਨਿਤ ਨੀਤਾ। ਪਹਿਲੇ ਰਾਜੇ ਨੇ ਭੇਜਿਆ ਕਿ ਪੁੱਤਰ ਤੂੰ ਵਾਪਸ ਆ ਜਾ, ਤੂੰ ਜੋ ਚਾਹੁੰਨਾ ਹੈ ਤੈਨੂੰ ਦੇ ਦਿੱਤਾ ਜਾਵੇਗਾ, ਤੂੰ ਵਾਪਸ ਆ ਜਾ, ਤੈਨੂੰ ਅੱਧਾ ਰਾਜ ਵੀ ਦੇ ਦਿੱਤਾ ਜਾਵੇਗਾ। ਹੁਣ ਪ੍ਰਤੀਤ ਹੋਰ ਵੱਧ ਗਈ। ਹੁਣ ਧਰੂ ਸੋਚਣ ਲੱਗਾ ਕਿ ਅਜੇ ਤੇ ਮੈਂ ਬੰਦਗੀ ਕਰਨ ਬਾਰੇ, ਸਿਮਰਨ ਕਰਨ ਬਾਰੇ ਸੋਚਿਆ ਹੀ ਹੈ, ਅਜੇ ਤੇ ਮੈਂ ਜੰਗਲ ਦੇ ਵਿੱਚ ਆਇਆ ਹੀ ਹਾਂ, ਨਾਮ ਜਪਣਾ ਸ਼ੁਰੂ ਹੀ ਕੀਤਾ ਹੈ ਤੇ ਮੈਨੂੰ ਅੱਧਾ ਰਾਜ ਮਿਲ ਗਿਆ। ਤੇ ਜੇਕਰ ਮੈਂ ਨਾਮ ਜਪ ਲਿਆ, ਸਿਮਰਨ ਕਰ ਲਿਆ, ਤੇ ਫਿਰ ਮੈਨੂੰ ਕੀ ਕੁਝ ਨਹੀਂ ਮਿਲ ਸਕਦਾ। ਜਵਾਬ ਦੇ ਦਿੱਤਾ। ਫਿਰ ਰਾਜੇ ਨੇ ਸੁਨੇਹਾ ਭੇਜਿਆ, ਪਿੱਛੋਂ ਰਾਜੇ ਸੱਦਿਆ, ਅਬਚਲ ਰਾਜ ਕਰੋ ਨਿਤ ਨੀਤਾ। ਕਹਿੰਦੇ ਸਦਾ ਵਾਸਤੇ ਤੂੰ ਰਾਜ ਕਰ, ਤੈਨੂੰ ਸਾਰਾ ਰਾਜ ਦੇ ਦਿੰਦੇ ਆ, ਤੂੰ ਵਾਪਸ ਆ ਜਾ। ਪਰ ਧਰੂ ਨੇ ਜਵਾਬ ਦੇ ਦਿੱਤਾ, ਕਹਿੰਦਾ ਨਹੀਂ, ਹੁਣ ਮੈਂ ਵਾਪਸ ਨਹੀਂ ਆਉਣਾ, ਹੁਣ ਮੈਂ ਉਸ ਪਰਮਾਤਮਾ ਨੂੰ ਪਾ ਕੇ ਹੀ ਆਉਣਾ ਹੈ। ਹੁਣ ਬੰਦਗੀ ਕੀਤੀ, ਸਿਮਰਨ ਕੀਤਾ, ਪਰਮਾਤਮਾ ਨੂੰ ਆਉਣਾ ਪਿਆ। ਹਾਰ ਚੱਲੇ ਗੁਰਮੁਖ ਜਗ ਜੀਤਾ।
ਪਰਮਾਤਮਾ ਨੂੰ ਪਾਇਆ ਤੇ ਗੁਰਮੁਖ ਪਿਆਰਿਓ, ਜਦੋਂ ਉਸ ਪਰਮਾਤਮਾ ਨੂੰ ਪਾਇਆ ਹੈ, ਉਸ ਤੋਂ ਬਾਅਦ ਮੰਗਿਆ ਕੀ? ਜਦੋਂ ਪਰਮਾਤਮਾ ਨੇ ਆ ਕੇ ਮਾਲਕ ਨੇ ਪੁੱਛਿਆ ਕਿ ਮੰਗ ਕੀ ਚਾਹੀਦਾ ਹੈ, ਕਹਿੰਦਾ ਇੱਕ ਤੇ ਤੁਹਾਡਾ ਨਾਮ ਮੇਰੇ ਹਿਰਦੇ ਚੋਂ ਖਤਮ ਨਾ ਹੋਵੇ, ਤੇ ਦੂਸਰੀ ਗੱਲ ਮੇਰੀ ਇਹ ਜਿਹੜੀ ਤਾਂਘ ਹੈ, ਕਸ਼ਿਸ਼ ਹੈ, ਜਿਹੜੀ ਮੇਰੀ ਤੁਹਾਡੇ ਪ੍ਰਤੀ ਭਾਵਨਾ ਹੈ, ਉਹ ਕਦੇ ਖਤਮ ਨਾ ਹੋਵੇ, ਇਹ ਕਦੇ ਸਿਮਰਨ ਖਤਮ ਨਾ ਹੋਵੇ। ਤੇ ਗੁਰਮੁਖ ਪਿਆਰਿਓ, ਮਾਲਕ ਨੇ, ਉਸ ਪਰਮਾਤਮਾ ਨੇ ਉਸ ਦੀਆਂ ਝੋਲੀਆਂ ਭਰੀਆਂ ਤੇ ਬ੍ਰਹਮ ਦਾ ਗਿਆਨ ਕਰਵਾ ਦਿੱਤਾ। 5 ਸਾਲ ਦੀ ਅਵਸਥਾ ਦੇ ਵਿੱਚ ਜਦੋਂ ਬ੍ਰਹਮ ਦਾ ਗਿਆਨ ਹੋਇਆ ਤੇ ਨਾਰਦ ਨੇ ਜਾ ਕੇ ਰਾਜੇ ਨੂੰ ਦੱਸਿਆ ਕਿ ਤੇਰੇ ਪੁੱਤਰ ਨੂੰ ਬ੍ਰਹਮ ਦਾ ਗਿਆਨ ਹੋ ਗਿਆ ਹੈ। ਰਥ ਲੈ ਕੇ ਰਾਜਾ ਉੱਥੇ ਪਹੁੰਚਿਆ ਤੇ ਰਾਜੇ ਨੇ ਧਰੂ ਨੂੰ ਰਥ ਵਿੱਚ ਬਿਠਾਇਆ, ਕਿਉਂਕਿ ਪ੍ਰਮਾਤਮਾ ਨੇ ਪਹਿਲੇ ਕਹਿ ਦਿੱਤਾ ਸੀ ਕਿ ਤੈਨੂੰ ਹਰ ਇੱਕ ਚੀਜ਼ ਮਿਲ ਜਾਵੇਗੀ, ਤੇਰੀ ਹਰ ਇੱਕ ਸ਼ਰਤ ਮੰਨੀ ਜਾਵੇਗੀ, ਤੇਰੀ ਹਰ ਇੱਕ ਮਨੋਕਾਮਨਾ ਪੂਰੀ ਹੋਏਗੀ, ਪਰ ਸਭ ਤੋਂ ਪਹਿਲੇ ਤੂੰ ਜੋ ਸੋਚ ਕੇ ਨਾਮ ਜਪਣਾ ਸ਼ੁਰੂ ਕੀਤਾ ਹੈ ਕਿ ਮੈਨੂੰ ਰਾਜ ਮਿਲ ਜਾਵੇ, ਹੁਣ ਪਹਿਲੇ ਤੂੰ ਰਾਜ ਕਰ। ਰਥ ਦੇ ਉੱਤੇ ਬਿਠਾਇਆ ਤੇ ਜਾ ਕਰਕੇ ਰਾਜ ਵਿੱਚ ਆਏ ਹਨ। ਤੇ ਗੁਰਮੁਖ ਪਿਆਰੇ, ਉਸ ਤੋਂ ਪਹਿਲੇ ਜਿਹੜੀ ਦੂਸਰੀ ਰਾਣੀ ਹੈ ਸੁਰੁਚੀ, ਉਸ ਦੇ ਵਿੱਚੋਂ ਉਸ ਦਾ ਪੁੱਤਰ ਹੈ ਉੱਤਮ। ਹੁਣ ਰਾਣੀ ਨੇ ਵੀ ਤੇ ਉਸ ਦੇ ਪੁੱਤਰ ਨੇ ਵੀ ਸਿਰ ਝੁਕਾਇਆ, ਕਿਉਂਕਿ ਬੰਦਗੀ ਕੀਤੀ ਹੈ। ਗੁਰਮੁਖ ਪਿਆਰਿਓ, ਵੈਰੀ ਤੇ ਸਭ ਹੋਵਣ ਮੀਤਾ, ਸਾਰੇ ਉਹਨਾਂ ਦੇ ਮਿੱਤਰ ਬਣ ਗਏ, ਕਿਉਂਕਿ ਬੰਦਗੀ ਹੈ, ਨਾਮ ਹੈ, ਸਿਮਰਨ ਹੈ। ਤੇ ਗੁਰਮੁਖ ਪਿਆਰੇ, ਉਸ ਤੋਂ ਬਾਅਦ ਉਤਾਨ ਪਦ ਆਪ ਬੰਦਗੀ ਕਰਨ ਵਾਸਤੇ ਜੰਗਲਾਂ ਦੇ ਵਿੱਚ ਚਲਾ ਗਿਆ ਹੈ ਤੇ ਧਰੂ ਨੂੰ ਰਾਜ ਮਿਲਿਆ। ਹੁਣ ਝੁੱਗੀ ਦੇ ਵਿੱਚੋਂ ਰਾਜ ਦੇ ਉੱਤੇ ਬਿਠਾ ਦਿੱਤਾ। ਐਸੀ ਵਡਿਆਈ ਕੇਵਲ ਤੇ ਕੇਵਲ ਗੁਰੂ ਨਾਨਕ ਦੇ ਘਰ ਦੀ ਹੈ। ਜਿਸ ਨੇ ਵੀ ਜਪਿਆ ਹੈ, ਜਿਸ ਨੇ ਵੀ ਸਿਮਰਨ ਕੀਤਾ ਹੈ, ਉਸ ਦੀਆਂ ਝੋਲੀਆਂ ਸਤਿਗੁਰੂ ਜੀ ਨੇ ਖੁਸ਼ੀਆਂ ਦੇ ਨਾਲ ਭਰ ਦਿੱਤੀਆਂ ਹਨ। ਇਸ ਕਰਕੇ ਜਦੋਂ ਵੀ ਮੰਗਣਾ ਹੈ, ਉਸ ਮਾਲਕ ਦੇ ਦਰ ਤੋਂ ਕੇਵਲ ਨਾਮ ਮੰਗ ਲਈਏ, ਜੇ ਸਿਮਰਨ ਮੰਗ ਲਈਏ, ਬੰਦਗੀ ਮੰਗ ਲਈਏ, ਤੇ ਦੁਨਿਆਵੀ ਚੀਜ਼ਾਂ ਸਭ ਪਿੱਛੇ ਤੁਰ ਆਉਂਦੀਆਂ ਹਨ।